ਸ਼ਹਿਰ ਗੁਰਦਾਸਪੁਰ ਦੇ ਇਤਿਹਾਸਕ ਅਤੇ ਪੁਰਾਤਨ ਮਾਈ ਦਾ ਤਲਾਹ ਮੰਦਿਰ ਤੇ ਤਲਾਹ ਅਤੇ ਪਗ ਡੰਡੀ ਤੇ ਉੱਗੇ ਪੁਰਾਣੇ ਬੋਹੜ ਦੇ ਦਰਖਤ ਹੇਠਾਂ ਸਰਿੰਜਾਂ ਅਤੇ ਨਸ਼ੇੜੀਆਂ ਵੱਲੋਂ ਵਰਤੀਆਂ ਗਈਆਂ ਹੋਰ ਸਮਾਨ ਜੜਾਏ ਉਹ ਮਿਲਿਆ ਹੈ ਅਤੇ ਜਵਾਰੀਆਂ ਵੱਲੋਂ ਜੁੰਡ ਮਨਾ ਕੇ ਇੱਥੇ ਜੂਆ ਖੇਡਣ ਦੀ ਸੂਚਨਾਵਾਂ ਮਿਲਣ ਤੋਂ ਬਾਅਦ ਸ਼ਿਵ ਸੇਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਮੀਤ ਪ੍ਰਧਾਨ ਹਰਵਿੰਦਰ ਸੂਨੀ ਐਕਸ਼ਨ ਦੇ ਵਿੱਚ ਆ ਗਏ ਨੇ ਤੇ ਦੱਸਦਾ ਹੀ ਇਹ ਐਲਾਨ ਕੀਤਾ ਹੈ ਉਹਨਾਂ ਨੇ ਕਿ ਹੁਣ ਜੇ ਮੰਦਿਰ ਦੇ ਨੇੜੇ ਤੇੜੇ ਜਵਾਰੀ ਜੂਆ ਖੇਡਦੇ ਜਾਂ ਫਿਰ ਕੋਈ ਨਸ਼ੇੜੀ ਨਸ਼ਾ ਕਰਦਾ ਨਜ਼ਰ ਆ ਗਿਆ ਤਾਂ ਉਸ ਨੂੰ ਡਾਂਸ ਹੋਈ ਜਾਏਗੀ Shiv Sena ਆਗੂਆਂ ਵੱਲੋਂ ਦੇਰ ਰਾਤ ਅਤੇ ਸਵੇਰੇ ਤੜਕਸਾਰ ਮੰਦਿਰ ਦਾ ਦੌਰਾ ਕਰਨ ਤੋਂ ਬਾਅਦ ਦੱਸਿਆ ਗਿਆ ਹੈ ਕਿ ਸਵੇਰੇ ਸ਼ਾਮ ਸਰੋਵਰ ਦੇ ਕਿਨਾਰੇ ਪਗਡੰਡੀ ਤੇ ਲੋਕ ਸੈਰ ਕਰਦੇ ਨਜ਼ਰ ਆਉਂਦੇ ਨੇ ਅਤੇ ਮੰਦਿਰ ਦੇ ਵਿੱਚ ਸ਼ਰਧਾਲੂਆਂ ਦੀ ਵੀ ਕਾਫੀ ਆਸਥਾ ਹੈ ਜਿਨ੍ਹਾਂ ਵਿੱਚ ਮਹਿਲਾ ਸ਼ਰਧਾਲੂਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੈ ਤੇ ਜੁੰਡ ਬਣਾ ਕੇ ਜੂਆ ਖੇਡਦੇ ਜਵਾਰੀਆਂ ਅਤੇ ਨਸ਼ੇੜੀਆਂ ਕਾਰਨ ਮੰਦਿਰ ਆਉਣ ਵਾਲੀਆਂ ਔਰਤਾਂ ਅਸੁਰੱਖਿਤ ਮਹਿਸੂਸ ਕਰਦੀਆਂ ਨੇ ਜਿਸ ਦੀ ਸ਼ਿਕਾਇਤ ਕਈ ਵਾਰ ਪੁਲਿਸ ਨੂੰ ਦਿੱਤੀ ਜਾ ਚੁੱਕੀ ਹੈ ਪਰ ਪੁਲਿਸ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਤੇ ਹੁਣ Shiv Sena ਨੇ ਆਪ ਹੀ ਇਸ ਸਮੱਸਿਆ ਨੂੰ ਹੱਲ ਕਰਨ ਦਾ ਫੈਸਲਾ ਕਰ ਲਿਆ ਹੈ ਤੇ ਮੰਦਰ ਦਾ ਮਾਹੌਲ ਖਰਾਬ ਕਰਨ ਵਾਲੇ ਕਿਸੇ ਵੀ ਨਸ਼ੇੜੀ ਜਾਂ ਫਿਰ ਜੁਆਰੀ ਨੂੰ ਬਖਸ਼ਿਆ ਨਹੀਂ ਜਾਵੇਗਾ ਅੱਜ ਅਸੀਂ ਮਾਈਕਾ ਤਲਾਬ ਮੰਦਰ ਦੇ ਵਿੱਚ ਆਏ ਆ ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਪਤਨ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀ ਕਿ ਮੁੱਦਾ ਉਠਾਇਆ ਸੀਗਾ ਕਿ ਮਾਈ ਵਾਲਾ ਮੰਦਰ ਤੇ ਅਸੀਂ ਮੰਦਰ ਕਹਿਣ ਉਹ ਮੰਦਰ ਕਹਿਦੇ ਨੇ ਪਰ ਇਹਦੇ ਨਸ਼ੇ ਦਾ ਗੜ ਬਣਿਆ ਹੋਇਆ ਇੱਥੇ ਨਸ਼ੇ ਜੂਏ ਸਰਿਆਂ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨ ਹੋਇਆ ਪਿਆ ਔਰ ਜਦ ਕਿ ਬੜੀ ਵਾਰੀ ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਪਰ ਦੋ ਚੋੜਾ ਵੀ ਫੋਨ ਕਰ ਚੁੱਕਾ ਉਹਨਾਂ ਨੂੰ ਕਹਿ ਦਿੱਤਾ ਕਿ ਪੀਸੀਆਰ ਤੇ ਫੇਰਾ ਮਾਰ ਰੋ ਤੇ ਲੇਡੀਜ਼ ਆਈਆਂ ਕੋਈ ਤੁਹਾਡੇ ਸਾਹਮਣੇ ਲੇਡੀਜ਼ ਆਈਆਂ ਹੀ ਆ ਲੇਕਿਨ ਐਸੀ ਨਸ਼ੇਰਾ ਜਿਵੇਂ ਦੇਖੋ ਜਗਾ ਜਗਾ ਤੇ ਰੈਪਰ ਪਰ ਹੋਣਗੇ ਨਾ ਠੀਕ ਹੈ ਨਾ ਬਹੁਤ ਜ਼ਿਆਦਾ ਚੋੜਾ ਪਤਾ ਲੱਗ ਗਿਆ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਿਹਾ ਆਪਾਂ ਸਾਡੇ ਡਾਕਟਰ ਸਾਹਿਬ ਸਾਡੇ ਡਾਕਟਰ ਗੋਲਡੀ ਜੀ ਗਏ ਨੇ ਸਾਡੇ ਅਨਿਲ ਜੀ ਵੀ ਆਏ ਨੇ ਇਥੋਂ ਦੇ ਲੋਕਲ ਮਸੀਹ ਦੇਵੀ ਇੱਥੇ ਹੀ ਨੇ ਔਰ ਮਾਤਾਵਾ ਫੇਰਾ ਵੀ ਸਾਡੇ ਨਾਲ ਨੇ ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਿਹਾ ਡਾਂਗ ਫੇਰੋ ਮੁਹਿੰਮ ਡਾਂਗ ਫੇਰੋ ਮੁਹਿੰਮ ਕਿਤਾ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹ ਉਹਨਾਂ ਦੇ ਵੇੜ ਚ ਨਹੀਂ ਰਹਿਣਾ ਹੁਣ ਅਸੀਂ ਆਪ ਡਾਂਗ ਫੇਨੀ ਸ਼ੁਰੂ ਕਰਨ ਲੱਗਿਆ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ ਉਹ ਸਾਨੂੰ ਕੋਈ ਲਾਭ ਨਹੀਂ ਦਵੇ ਔਰ ਨਾ ਹੀ ਸਾਡੇ ਚ ਕੋਈ ਕਾਰਵਾਈ ਕਰਵੇ ਕਿਉਂ ਕਰਨੇ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ ਤੇ ਪਹਿਲਾਂ ਕਾਰਵਾਈ ਉਹਨਾਂ ਤੇ ਆਪਣੇ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੂੰ ਕਈ ਵਾਰੀ ਇੰਟੀਮੀਸ਼ਨ ਦੇ ਚੁੱਕੇ ਆ ਅਸੀਂ ਲੇਕਿਨ ਇੱਥੇ ਕੋਈ ਵੜਦਾ ਨਹੀਂ ਹੁਣ ਇਹ ਪਹਿਣਾ ਤੁਹਾਨੂੰ ਦੱਸਣ ਗਿਆ ਮੈਂ ਦੱਸਣ ਤੁਹਾਨੂੰ ਕਿ ਮੈਂ ਉਹ ਇੱਥੇ ਲੰਘਦੀ ਲੰਘਦੀ ਨਾ ਜਦੋਂ ਮੈਂ ਲਾਸਤ ਬੋਲਾਂਗਾ ਬੋਲੇ ਤੇ ਬੰਦਾ ਉਹ ਕੀ ਕਰਨਗੇ ਸਾਡਾ ਉਹ ਕੰਦੇ ਖੇਦੀ ਜੋ ਸੜਾਈ ਸਾ ਦੇਈ ਜੋ ਅੱਛਾ ਦੇਖੋ ਕਿੰਨੀ ਵੱਡੀ ਗੱਲ ਹੈ ਲੋਕ ਕਹਿੰਦੇ ਕਿ ਤੁਸੀਂ ਸੇਕ ਕੰਮ ਕਰੀ ਜਾਓ ਬੜੀ ਬੜੀ ਵੱਡੀ ਗੱਲ ਹੈ ਤੇ ਤੁਸੀਂ ਸਾਡਾ ਹੀ ਸਾ ਦੇ ਰਹੇ ਹੋ ਤੁਸੀਂ ਜੋ ਮਨ ਕਰਨਾ ਕਰੀ ਜਾਓ ਜਾਣਿਆ ਲੋਕ ਇਹ ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵਾਹ ਔਰ ਤੁਸੀਂ ਇਹ ਸੋਨੇ ਸ਼ਰਧਾਲੂਆਂ ਨਾਲ ਜਿਹੜੇ ਇੱਥੇ ਰੋਜ਼ ਆਇਆ ਕਰਦੇ ਨੇ ਰੋਈ ਤੂੰ ਮੈਨੂੰ ਇੱਥੇ ਬਦਲ ਲੈ ਲੈ ਯਾਰ ਪਹਿਲਾਂ ਨਹੀਂ ਉੱਥੇ ਜਾ ਕੇ ਦੱਸਦੇ ਮੰਨਦਾ ਸਭ ਬਿਆਨ ਵਾਸਤੇ ਜਗ੍ਹਾ ਬਣਾਈ ਤੇ ਬਤਾਓ ਆਹ ਤੁਨੀ ਵੀ ਸਭਾ ਸਾਡੇ ਜਮਾਨੇ ਦੇ ਨਸ਼ੇੜੀ ਇੱਥੇ ਆ ਕੇ ਬਹਿ ਜਾਂਦੇ ਤਾਸ਼ਾ ਕੱਢੀ ਜਾਂਦੇ ਜੂਏ ਖੱਢੀ ਜਾਂਦੇ